ਜੇਕਰ ਚੋਣਾਂ ਤੋਂ ਬਾਅਦ ਬੀਜੇਪੀ ਮੁੜ ਸੱਤਾ ਦੇ ਵਿੱਚ ਆਉਂਦੀ ਹੈ, ਕੇਂਦਰ ਦੇ ਵਿੱਚ ਬੀਜੇਪੀ ਦੀ ਸਰਕਾਰ ਬਣਦੀ ਹੈ, ਤਾਂ ਕੀ ਸਰਦਾਰ ਹਰਮੀਤ ਸਿੰਘ ਕਾਲੇਕਾ ਸਿੱਖ ਕੌਮ ਦੇ ਜਿਹੜੇ ਪੈਂਡਿੰਗ ਪਏ ਮਸਲੇ ਨੇ, ਚਾਹੇ ਉਹ ਬੰਦੀ ਸਿੰਘਾਂ ਵਾਲਾ ਹੋਵੇ ਜਾਂ ਹੋਰ ਜਿੰਨੇ ਵੀ ਮਸਲੇ ਨੇ, ਉਹ ਹੱਲ ਕਰਵਾਉਣਗੇ?
ਦੇਖੋ, ਇੱਕ ਕਰਾਉਣਾ ਮੇਰਾ ਫਰਜ਼ ਨਹੀਂ, ਮੇਰਾ ਧਰਮ ਵੀ ਹੈ। ਔਰ ਕਿਉਂ ਨਹੀਂ ਕਰਾਵਾਂਗੇ? ਜਦ ਅਸੀਂ ਜਦ ਵੀ ਮਿਲਦੇ ਹਾਂ, ਇੱਕ ਵੀ ਇਹੋ ਜਿਹੀ ਮੀਟਿੰਗ ਐਸੀ ਨਹੀਂ ਹੋਏਗੀ ਜਦ ਅਸੀਂ ਬੰਦੀ ਸਿੰਘਾਂ ਦੇ ਬਾਰੇ ਗੱਲ ਨਹੀਂ ਕੀਤੀ। ਮਗਰ ਗੱਲ ਇਹ ਵੇ ਕਿ ਜਿੱਥੇ ਕੋਰਟਾਂ ਦੇ ਮਸਲੇ ਆਉਂਦੇ ਨੇ, ਜਿੱਥੇ ਆਮ ਆਦਮੀ ਪਾਰਟੀ ਦੀਆਂ ਜਿੱਥੇ ਸਰਕਾਰਾਂ ਨੇ ਕੰਮ ਉਹਨਾਂ ਦੇ ਉਹਦੇ 'ਚ ਨੇ।
ਕਾਰਨ ਕੀ ਹੈ? ਮਤਲਬ ਇਹ ਤੁਸੀਂ ਤਾਂ ਕਿਉਂਕਿ ਬੀਜੇਪੀ ਨਾਲ ਤੁਹਾਡੀ ਸਾਂਝ ਵੀ ਹੈ, ਤੁਹਾਨੂੰ ਨੇੜੇ ਤੋਂ ਪਤਾ ਹੋਣਾ, ਅਸਲ ਕਾਰਨ ਕੀ ਹੈ, ਲਮਕ ਕਿਉਂ ਰਿਹਾ ਇਹ ਮਾਮਲਾ?
ਦੇਖੋ, ਇਹਦੇ ਉੱਤੇ ਜਿਸ ਤਰੀਕੇ ਦੇ ਨਾਲ ਰਾਜਨੀਤੀ ਕੀਤੀ ਜਾ ਰਹੀ ਹੈ, ਜਿਹਦੇ ਉੱਤੇ ਕ੍ਰੈਡਿਟ ਡਿਸਕ੍ਰੈਡਿਟ ਦੀ ਗੱਲ ਹੋ ਰਹੀ ਹੈ, ਇਹ ਮੈਂ ਤੁਹਾਨੂੰ ਜਿਹੜੀ ਗੱਲ ਕੀਤੀ ਹੈ ਕਿ ਇਹ ਸਿਰਫ ਤੇ ਸਿਰਫ ਅੱਜ ਅਗਰ ਮੈਂ ਉਹਨੂੰ ਦੋਸ਼ੀ ਕਿਸੇ ਨੂੰ ਕਰਾਵਾਂਗਾ, ਇਲੈਕਸ਼ਨ ਦਾ ਸਮਾਂ, ਗੱਲ ਚੰਗੀ ਨਹੀਂ ਹੈ, ਤੇ ਇਹਦੇ ਵਿੱਚ ਇਹ ਨਾ ਹੋਣ ਦੇ ਵਿੱਚ ਅਕਾਲੀ ਦਲ ਦਾ ਬਹੁਤ ਵੱਡਾ ਹੱਥ ਹੈ। ਅਕਾਲੀ ਦਲ ਨਹੀਂ ਚਾਹੁੰਦਾ ਕਿ ਜਦ ਤੱਕ ਸਾਡੀ ਸਾਂਝ ਨਾ ਹੋਏ, ਇਹਦਾ ਫੈਸਲਾ ਨਾ ਹੋਏ। ਜਿਸ ਦਿਨ ਅਸੀਂ ਸਾਂਝ ਕਰਾਂਗੇ ਤਾਂ ਅਸੀਂ ਇਹਦਾ ਫੈਸਲਾ ਕਰਾਉਣ ਦੀ ਗੱਲ ਕਰਾਂਗੇ। ਇਹ ਗੱਲ ਇਹੋ ਜਿਹੀ ਚੱਲਦੀ ਪਈ ਹੈ। ਸੋ ਇਹੋ ਜਿਹੇ ਕਈ ਇਸ਼ੂਜ਼ ਨੇ ਜਿਹੜੀ ਕੌਮ ਦੇ ਪੈਂਡਿੰਗ ਪਏ ਨੇ, ਅਸੀਂ ਬਿਲਕੁਲ ਕਰਾਵਾਂਗੇ। ਔਰ ਇਹਦੇ ਕਰਾਏ ਬਿਨਾਂ ਸਾਡੇ ਕੋਲ ਹੋਰ ਕੋਈ ਚਾਰਾ ਵੀ ਨਹੀਂ ਹੈ। ਕੌਮ ਦੇ ਮਸਲੇ ਹੱਲ ਕਰਾਉਣਾ ਸਾਡਾ ਧਰਮ ਹੈ, ਅਸੀਂ ਕਰਾ ਕੇ ਛੱਡਾਂਗੇ।
ਜੇਕਰ ਚੋਣਾਂ ਤੋਂ ਬਾਅਦ ਬੀਜੇਪੀ ਮੁੜ ਸੱਤਾ ਦੇ ਵਿੱਚ ਆਉਂਦੀ ਹੈ, ਕੇਂਦਰ ਦੇ ਵਿੱਚ ਬੀਜੇਪੀ ਦੀ ਸਰਕਾਰ ਬਣਦੀ ਹੈ, ਤਾਂ ਕੀ ਸਰਦਾਰ ਹਰਮੀਤ ਸਿੰਘ ਕਾਲੇਕਾ ਸਿੱਖ ਕੌਮ ਦੇ ਜਿਹੜੇ ਪੈਂਡਿੰਗ ਪਏ ਮਸਲੇ ਨੇ, ਚਾਹੇ ਉਹ ਬੰਦੀ ਸਿੰਘਾਂ ਵਾਲਾ ਹੋਵੇ ਜਾਂ ਹੋਰ ਜਿੰਨੇ ਵੀ ਮਸਲੇ ਨੇ, ਉਹ ਹੱਲ ਕਰਵਾਉਣਗੇ?
ਦੇਖੋ, ਇੱਕ ਕਰਾਉਣਾ ਮੇਰਾ ਫਰਜ਼ ਨਹੀਂ, ਮੇਰਾ ਧਰਮ ਵੀ ਹੈ। ਔਰ ਕਿਉਂ ਨਹੀਂ ਕਰਾਵਾਂਗੇ? ਜਦ ਅਸੀਂ ਜਦ ਵੀ ਮਿਲਦੇ ਹਾਂ, ਇੱਕ ਵੀ ਇਹੋ ਜਿਹੀ ਮੀਟਿੰਗ ਐਸੀ ਨਹੀਂ ਹੋਏਗੀ ਜਦ ਅਸੀਂ ਬੰਦੀ ਸਿੰਘਾਂ ਦੇ ਬਾਰੇ ਗੱਲ ਨਹੀਂ ਕੀਤੀ। ਮਗਰ ਗੱਲ ਇਹ ਵੇ ਕਿ ਜਿੱਥੇ ਕੋਰਟਾਂ ਦੇ ਮਸਲੇ ਆਉਂਦੇ ਨੇ, ਜਿੱਥੇ ਆਮ ਆਦਮੀ ਪਾਰਟੀ ਦੀਆਂ ਜਿੱਥੇ ਸਰਕਾਰਾਂ ਨੇ ਕੰਮ ਉਹਨਾਂ ਦੇ ਉਹਦੇ 'ਚ ਨੇ।
ਕਾਰਨ ਕੀ ਹੈ? ਮਤਲਬ ਇਹ ਤੁਸੀਂ ਤਾਂ ਕਿਉਂਕਿ ਬੀਜੇਪੀ ਨਾਲ ਤੁਹਾਡੀ ਸਾਂਝ ਵੀ ਹੈ, ਤੁਹਾਨੂੰ ਨੇੜੇ ਤੋਂ ਪਤਾ ਹੋਣਾ, ਅਸਲ ਕਾਰਨ ਕੀ ਹੈ, ਲਮਕ ਕਿਉਂ ਰਿਹਾ ਇਹ ਮਾਮਲਾ?
ਦੇਖੋ, ਇਹਦੇ ਉੱਤੇ ਜਿਸ ਤਰੀਕੇ ਦੇ ਨਾਲ ਰਾਜਨੀਤੀ ਕੀਤੀ ਜਾ ਰਹੀ ਹੈ, ਜਿਹਦੇ ਉੱਤੇ ਕ੍ਰੈਡਿਟ ਡਿਸਕ੍ਰੈਡਿਟ ਦੀ ਗੱਲ ਹੋ ਰਹੀ ਹੈ, ਇਹ ਮੈਂ ਤੁਹਾਨੂੰ ਜਿਹੜੀ ਗੱਲ ਕੀਤੀ ਹੈ ਕਿ ਇਹ ਸਿਰਫ ਤੇ ਸਿਰਫ ਅੱਜ ਅਗਰ ਮੈਂ ਉਹਨੂੰ ਦੋਸ਼ੀ ਕਿਸੇ ਨੂੰ ਕਰਾਵਾਂਗਾ, ਇਲੈਕਸ਼ਨ ਦਾ ਸਮਾਂ, ਗੱਲ ਚੰਗੀ ਨਹੀਂ ਹੈ, ਤੇ ਇਹਦੇ ਵਿੱਚ ਇਹ ਨਾ ਹੋਣ ਦੇ ਵਿੱਚ ਅਕਾਲੀ ਦਲ ਦਾ ਬਹੁਤ ਵੱਡਾ ਹੱਥ ਹੈ। ਅਕਾਲੀ ਦਲ ਨਹੀਂ ਚਾਹੁੰਦਾ ਕਿ ਜਦ ਤੱਕ ਸਾਡੀ ਸਾਂਝ ਨਾ ਹੋਏ, ਇਹਦਾ ਫੈਸਲਾ ਨਾ ਹੋਏ। ਜਿਸ ਦਿਨ ਅਸੀਂ ਸਾਂਝ ਕਰਾਂਗੇ ਤਾਂ ਅਸੀਂ ਇਹਦਾ ਫੈਸਲਾ ਕਰਾਉਣ ਦੀ ਗੱਲ ਕਰਾਂਗੇ। ਇਹ ਗੱਲ ਇਹੋ ਜਿਹੀ ਚੱਲਦੀ ਪਈ ਹੈ। ਸੋ ਇਹੋ ਜਿਹੇ ਕਈ ਇਸ਼ੂਜ਼ ਨੇ ਜਿਹੜੀ ਕੌਮ ਦੇ ਪੈਂਡਿੰਗ ਪਏ ਨੇ, ਅਸੀਂ ਬਿਲਕੁਲ ਕਰਾਵਾਂਗੇ। ਔਰ ਇਹਦੇ ਕਰਾਏ ਬਿਨਾਂ ਸਾਡੇ ਕੋਲ ਹੋਰ ਕੋਈ ਚਾਰਾ ਵੀ ਨਹੀਂ ਹੈ। ਕੌਮ ਦੇ ਮਸਲੇ ਹੱਲ ਕਰਾਉਣਾ ਸਾਡਾ ਧਰਮ ਹੈ, ਅਸੀਂ ਕਰਾ ਕੇ ਛੱਡਾਂਗੇ।